ਤੂੰ ਜ਼ੋਰ ਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਆਪਾਂ ਮਾਰਨਿੰਗ ਦੇ ਟਾਈਮ ਪਾਉਂਦੇ ਆਂਗੇ ਵਲੌਗ, ਉਹ ਵੀ ਜਰੂਰ ਦੇਖਿਆ ਕਰੋ। ਸੂਟਸ ਵਾਲੀਆਂ ਵੀਡੀਓ ਵੀ ਜਰੂਰ ਦੇਖਿਆ ਕਰੋ। ਦੋਨੇ ਵੀਡੀਓਜ਼ ਦੇ ਵਿੱਚ ਤੁਸੀਂ ਉਹ ਰਿਹਾ ਕਰੋ, ਕੰਟੀਨਿਊ ਰਿਹਾ ਕਰੋ। ਇਹ ਨਾ ਹੋਵੇ ਕਿਤੇ ਬਲੌਗ ਦੇਖੀ ਜਾਵੋ, ਸੂਟਾਂ ਵਾਲੀਆਂ ਵੀਡੀਓ ਦੇਖੋ ਨਾ। ਜਦੋਂ ਸੂਟਾਂ ਵਾਲੀਆਂ ਦੇਖ ਲਓ ਨਾ, ਬਲੌਗ ਦੇਖੋ ਨਾ, ਦੋਨੇ ਦੇਖਿਆ ਕਰੋ, ਕਿਉਂਕਿ ਟਾਈਮਿੰਗ ਅਲੱਗ-ਅਲੱਗ ਹੈ ਨਾ। ਭੈਣ ਦਾ ਕਮੈਂਟ ਆਇਆ ਸੀਗਾ ਵੀ ਤੁਸੀਂ ਬਲੌਗ ਵਾਲਾ ਚੈਨਲ ਅਲੱਗ ਬਣਾ ਲਓ, ਪਰ ਹੁਣ ਜੇ ਅਸੀਂ ਚੈਨਲ ਅਲੱਗ ਬਣਾਵਾਂਗੇ ਹਨਾ ਦੁਬਾਰਾ, ਫਿਰ ਚੈਨਲ ਦੀਆਂ ਸੈਟਿੰਗਸ ਬਹੁਤ ਕੁਝ ਕਰਨਾ ਪੈਂਦਾ ਹੈ ਨਾ। ਚੈਨਲ ਵੀ ਇੰਨਾ ਸੌਖਾ ਨਹੀਂ ਹੁੰਦਾ ਬਣਾਉਣਾ, ਤੇ ਕਾਫੀ ਚੈਨਲ ਬਣਾਉਣ ਲਈ ਵੀ ਆਪਾਂ ਨੂੰ ਤਿੰਨ ਤੋਂ ਚਾਰ ਘੰਟੇ ਵਾਂਗੂ ਲੱਗ ਜਾਂਦੇ ਹੁੰਦੇ ਨੇ, ਸੈਟਿੰਗਸ ਵਗੈਰਾ ਕਾਫੀ ਕਰਨੀਆਂ ਪੈਂਦੀਆਂ ਨੇਗੀਆਂ। ਤੇ ਆਪਾਂ ਫਿਰ ਤਾਂ ਹੀ ਟਾਈਮ ਇੱਦਾਂ ਰੱਖਿਆ ਸੀਗਾ ਵੀ ਆਪਾਂ ਸਵੇਰੇ ਪਾਇਆ ਕਰਾਂਗੇ ਵਲੌਗ, ਤੁਹਾਨੂੰ ਛੇ ਤੋਂ ਸੱਤ ਦੇ ਵਿੱਚ ਮਿਲ ਜਾਇਆ ਕਰੂਗਾ ਵਲੌਗ, ਜ਼ਰੂਰ ਦੇਖਿਆ ਕਰੋ। ਤੇ ਸ਼ਾਮ ਨੂੰ ਆਪਾਂ ਪਾਇਆ ਕਰਾਂਗੇ ਇਦਾਂ ਬੁਟੀਕ ਦੀ ਵੀਡੀਓ, ਉਹ ਵੀ ਤੁਸੀਂ ਜ਼ਰੂਰ ਦੇਖਿਆ ਕਰੋ। ਆਰਡਰ ਨੇਗੇ ਜਿਹੜੇ ਤੁਸੀਂ ਆਹ ਬਲੌਗ ਮਤਲਬ ਸੌਰੀ ਬੁਟੀਕ ਵਾਲੀ ਵੀਡੀਓ ਦੇਖਿਆ ਕਰੋਗੇ ਸੂਟਸ ਦੀ, ਐਦਾਂ ਹੀ ਜਿੱਦਾਂ ਤੁਸੀਂ ਪਹਿਲਾਂ ਆਰਡਰ ਦਿੰਦੇ ਹੋਗੇ ਉਵੇਂ ਹੀ ਆਰਡਰ ਦੇਣੇ ਨੇਗੇ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਮੋਟੇ ਸੂਟ ਦਿਖਾਉਣੀ ਹੈਗੀ, ਜਿਹੜੀਆਂ ਭੈਣਾਂ ਨੇ ਲੈਣਾ ਚਾਹੁੰਦੀਆਂ ਨੇ ਲੈ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣੇ ਨੇਗੇ, ਰੇਟ ਵੀ ਬਹੁਤ ਜ਼ਿਆਦਾ ਠੀਕ ਹੈਗਾ। ਲਓ ਜੀ, ਫੈਬਰਿਕ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈ, ਜਿੱਦਾਂ ਹੁਣ ਮੌਸਮ ਚੇਂਜ ਹੋ ਚੁੱਕਿਆ ਹੈਗਾ। ਪਹਿਲਾਂ ਤੁਸੀਂ ਪ੍ਰਿੰਟ ਦੇਖ ਸਕਦੇ ਹੋਗੇ, ਇਹਦੇ ਨਾਲ ਤਾਂ ਹੋਰ ਤਾਂ ਨਹੀਂ ਕੋਈ ਪ੍ਰਿੰਟ ਸੀਗਾ, ਬਸ ਦੇਖੋ ਜੀ। ਲਓ ਜੀ, ਨਾਲ ਹੈਗੀ ਇਹਦੇ ਇਸ ਤਰ੍ਹਾਂ ਬਾਟਮ ਹੈਗੀ, ਬਾਟਮ ਤੇ ਆਪਾਂ ਵਰਕ ਕਰਵਾ ਕੇ ਰੱਖਿਆ ਹੋਇਆ ਹੈਗਾ ਜ਼ੀਰੋ ਟੰਕੇ ਤੇ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਹੈਗਾ। ਫਿਰ ਟਾਈਮ ਤੇ ਹਨਾ ਕਈ ਭੈਣਾਂ ਨੂੰ ਐਮਰਜੈਂਸੀ ਸੂਟ ਚਾਹੀਦੇ ਹੁੰਦੇ ਨੇਗੇ, ਟਾਈਮ ਤੇ ਹੁੰਦੇ ਨਹੀਂ ਹੈਗੇ ਵਰਕ ਵਗੈਰਾ। ਆਪਾਂ ਥੋੜੇ ਬਹੁਤੇ ਸੂਟ ਇਸ ਵਾਰ ਨਾ ਪਹਿਲਾਂ ਵਰਕ ਕਰਾ ਲਏ, ਕਿਉਂਕਿ ਹੁਣ ਸੀਜ਼ਨ ਵੀ ਆ, ਭੈਣਾਂ ਨੂੰ ਚਾਹੀਦੇ ਹੁੰਦੇ ਨੇਗੇ। ਸਾਰਾ ਜ਼ੀਰੋ ਟਾਂਕੇ ਦਾ ਕੰਮ ਹੋਇਆ ਹੋਇਆ, ਵਰਕ ਤੁਸੀਂ ਦੇਖ ਸਕਦੇ ਹੋਗੇ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ। ਲਓ ਜੀ, ਪਲੱਸ ਵਰਕ ਪਲੱਸ ਸੂਟ ਦਾ ਪ੍ਰਾਈਸ ਸਾਢੇ ਬਾਈ ਸੌ ਰਹੇਗਾ, ਵਿੱਚ ਹੀ ਮਤਲਬ ਵਰਕ, ਦੁਪੱਟਾ ਵਗੈਰਾ ਜੇ ਤੁਸੀਂ ਲਓਗੇ ਅਲੱਗ ਤੋਂ। ਤੇ ਇਸ ਤਰ੍ਹਾਂ ਹੀ ਸੂਟ ਹੈਗਾ, ਦੇਖੋ ਲਾਈਨਿੰਗ ਲੱਗੂਗੀ, ਬਾਕੀ ਤੁਹਾਡੀ ਚੋਇਸ, ਲਾਉਣੀ ਲਾਓ, ਨਹੀਂ ਲਾਉਣੀ ਨਾ ਲਾਓ, ਬਾਹਲੀ ਕੋਈ ਨੀਡ ਵੀ ਨਹੀਂ ਹੈਗੀ ਵੀ ਜੇ ਤੁਸੀਂ ਲਾਉਣੀ ਲਾਉਣੀ ਹੈਗੀ ਤਾਂ ਲਾ ਸਕਦੇ, ਤੁਹਾਡੀ ਆਪਣੀ ਚੋਇਸ ਹੈ। ਪਹਿਲਾ ਸੂਟ ਇਹ ਵਾਲਾ ਸੀਗਾ ਤੇ ਦੂਜਾ ਸੂਟ ਮੈਂ ਤੁਹਾਨੂੰ ਦਿਖਾਉਣੀ, ਕਾਫੀ ਜ਼ਿਆਦਾ ਸੋਹਣੇ ਨੇਗੇ। ਇਹਦੇ ਨਾਲ ਦਾ ਮੇਰਾ ਸੂਟ ਵੀ ਆ, ਵਰਕ ਕੀਤਾ ਪਿਆ ਹੈਗਾ, ਪੈਚ ਲਗਾ ਕੇ ਆਪਾਂ ਵਰਕ ਕੀਤਾ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਸੂਟ, ਕਲਰ ਦੇਖੋ ਕਿੰਨਾ ਜ਼ਿਆਦਾ ਸੋਹਣਾ, ਵਿੱਚ ਸ਼ਾਈਨ ਹੈਗੀ, ਸ਼ਿਮਰ ਪਸ਼ਮੀਨਾ ਹੈਗਾ ਇਹ ਵਾਲਾ। ਦੇਖੋ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ। ਪ੍ਰਾਈਸ ਰਹੇਗਾ ਇਹਦਾ ਸਾਢੇ ਚੌਦਾਂ ਸੌ, ਠੀਕ ਹੈ ਜੀ। ਇਹਦੇ ਵਿੱਚ ਹੈਗੇ ਨੇਗੇ ਹੋਰ ਕਲਰ ਅਵੇਲੇਬਲ ਹੈਗੇ ਨੇ। ਤੇ ਅਗਲਾ ਕਲਰ ਇਹ ਵਾਲਾ ਹੈਗਾ, ਦੇਖੋ ਆ ਵੀ ਸੋਹਣਾ ਹੈਗਾ। ਜਿਵੇਂ ਦੇ ਇਹਦੇ ਵਿੱਚ ਫੁੱਲ ਨੇਗੇ ਹਨਾ, ਤੁਸੀਂ ਉਵੇਂ ਦਾ ਦੁਪੱਟਾ ਰੱਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਬਣ ਜੂਗਾ।
ਲਓ ਜੀ, ਇਸ ਤਰ੍ਹਾਂ ਪ੍ਰਾਈਸ ਸਾਢੇ ਚੌਦਾਂ ਸੌ ਪ੍ਰਾਈਸ ਹੈ ਜਿਹੜਾ ਆਪਾਂ ਨਾਲ ਹੁੰਦੇ ਦੱਸ ਰਹੇ ਹਾਂਗੇ, ਤੁਸੀਂ ਬਸ ਧਿਆਨ ਦੇ ਵਿੱਚ ਰੱਖਿਓ। ਕਈ ਵਾਰ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਦਿੰਦੇ ਹੋਗੇ ਹਨਾ ਵੀ ਇਹਦਾ ਪ੍ਰਾਈਸ ਕੀ ਸੀਗਾ, ਆਪਾਂ ਨਾਲ ਹੁੰਦੀ ਦੱਸੀ ਜਾਂਦੇ ਹਾਂਗੇ ਤੁਹਾਨੂੰ। ਆਹ ਵਾਲਾ ਸੂਟ ਵੀ ਹੈ ਜਿਹੜਾ ਪਸ਼ਮੀਨੇ ਦੇ ਵਿੱਚ ਹੈਗਾ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ ਵੀ ਕਿਵੇਂ ਦਾ ਹੈਗਾ। ਲਓ ਜੀ, ਇਸ ਤਰ੍ਹਾਂ ਥੋੜਾ ਜਿਹਾ ਜਿਹੜਾ ਕਲਰ ਹੈਗਾ ਮਤਲਬ ਲਾਈਟ ਆ ਰਿਹਾ ਹੈਗਾ, ਇੰਨਾ ਲਾਈਟ ਨਹੀਂ ਹੈਗਾ। ਹੁਣ ਜਿੱਦਾਂ ਐਵੇਂ ਕੀਤਾ ਸੀ, ਹੁਣ ਪਰਫੈਕਟ ਆ ਰਿਹਾ ਸੀਗਾ ਕਲਰ, ਜੇ ਮੈਂ ਐਵੇਂ ਕਰਦੀ ਫਿਰ ਲਾਈਟ ਆਉਂਦਾ, ਹੁਣ ਸਹੀ ਆ ਰਿਹਾ। ਲਓ ਜੀ, ਇਹਦੇ ਨਾਲ ਬਣਿਆ ਹੋਇਆ ਹੈਗਾ ਦੁਪੱਟਾ ਮਸਲੀਨ ਦਾ, ਫੁੱਲ ਪਿਓਰ ਮਸਲੀਨ ਦਾ ਖੁੱਲਾ ਡੁੱਲਾ ਦੁਪੱਟਾ ਹੈਗਾ, ਤੁਸੀਂ ਦੇਖ ਸਕਦੇ ਹੋ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਪ੍ਰਾਈਸ ਰਹੇਗਾ ਦੋ ਹਜ਼ਾਰ ਪਲੱਸ ਸ਼ਿਪਿੰਗ, ਦੋ ਹਜ਼ਾਰ ਪ੍ਰਾਈਸ ਰਹੇਗਾ ਇਸ ਸੂਟ ਦਾ। ਦੋ ਸੂਟ ਅਵੇਲੇਬਲ ਨੇਗੇ ਇਹਦੇ ਵਿੱਚ। ਦੂਜਾ ਕਲਰ ਮੈਂ ਤੁਹਾਨੂੰ ਦਿਖਾਉਣੀ ਆ, ਦੂਜਾ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈ। ਲਓ ਜੀ, ਇਹ ਕਲਰ ਵੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਲਓ ਜੀ, ਇਸ ਤਰ੍ਹਾਂ ਤੇ ਨਾਲ ਇਹਦੇ ਵੀ ਰਹੇਗਾ ਜੀ ਦੁਪੱਟਾ ਮਸਲੀਨ ਦਾ, ਖੁੱਲੇ ਡੁੱਲੇ ਦੁਪੱਟੇ ਨੇ। ਇਸ ਤਰ੍ਹਾਂ ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੋਇਆ ਹੋਇਆ ਹੈਗਾ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਪ੍ਰਾਈਸ ਰਹੇਗਾ ਦੋ ਹਜ਼ਾਰ ਸੂਟਾਂ ਦਾ। ਅਗਲਾ ਸੂਟ ਦੇਖੋ। ਸਾਰੇ ਜਿੰਨੇ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ ਅੱਜ ਪਸ਼ਮੀਨੇ ਦੇ ਸੂਟ ਨੇਗੇ ਸਾਰੇ। ਲਾਈਨਿੰਗ ਤੁਸੀਂ ਕਹਿੰਦੇ ਹੋ ਵੀ ਲਾਈਨਿੰਗ ਦਾ ਵੀ ਕਿੱਦਾਂ ਕੀ ਲਗਵਾਉਣੀ ਆ ਜਾਂ ਨਹੀਂ, ਉਹ ਤੁਹਾਡੀ ਆਪਦੀ ਮਰਜ਼ੀ ਹੈ ਵੀ ਜੇ ਤੁਸੀਂ ਲਗਵਾਉਣੀ ਆ ਲਗਵਾ ਲਓ, ਨਹੀਂ ਨਾ ਸਹੀ। ਦੇਖੋ ਆਹ ਕਲਰ ਵੀ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ, ਨਾਲ ਰਹੇਗੀ ਇਸ ਤਰ੍ਹਾਂ ਪ੍ਰਿੰਟ ਬਾਟਮ ਰਹੇਗੀ। ਫੈਬਰਿਕ ਬਹੁਤ ਜ਼ਿਆਦਾ ਗੁੱਡ ਹੈ। ਇਟਾਲੀਅਨ ਵੂਲ ਦੇ ਸਾਰੇ ਨੇਗੇ ਜਿਹੜੇ ਸੂਟ ਨੇਗੇ, ਬਹੁਤ ਸੋਹਣਾ ਵਧੀਆ ਬ੍ਰਾਂਡ ਹੈਗਾ, ਕੋਈ ਬੁਰ ਨਹੀਂ ਆਉਂਦਾ, ਕੋਈ ਕੁਛ ਨਹੀਂ ਆਉਂਦਾ ਹੈਗਾ, ਬੇਫਿਕਰ ਹੋ ਕੇ ਜਿਹੜਾ ਸੂਟ ਆ ਤੁਸੀਂ ਲੈ ਸਕਦੇ ਹੋ। ਪ੍ਰਾਈਸ ਰਹੇਗਾ ਸਾਢੇ ਚੌਦਾਂ ਸੌ ਪਲੱਸ ਸ਼ਿਪਿੰਗ।
ਜਿਹੜਾ ਮੈਂ ਤੁਹਾਨੂੰ ਹੁਣ ਕਲਰ ਦਿਖਾਇਆ, ਇਹਦੇ ਨਾਲ ਦਾ ਹੈਗਾ ਗਾ ਇੱਕ ਡਾਰਕ ਸ਼ੇਡ ਹੈ ਮਜੈਂਟਾ। ਲਓ ਜੀ, ਇਹ ਵੀ ਤੁਸੀਂ ਲੈ ਸਕਦੇ ਹੋਗੇ, ਬਹੁਤ ਸੋਹਣਾ ਕਲਰ ਹੈ ਡਾਰਕ। ਜਿਹੜੀਆਂ ਭੈਣਾਂ ਡਾਰਕ ਪਾਉਂਦੀਆਂ ਨੇਗੀਆਂ, ਤਾਂ ਤੁਸੀਂ ਇਹ ਸੂਟ ਹੈ ਜਿਹੜਾ ਲੈ ਸਕਦੇ ਹੋ। ਇਹਦਾ ਪ੍ਰਾਈਸ ਵੀ ਰਹੇਗਾ ਜੀ ਸਾਢੇ ਚੌਦਾਂ ਸੌ, ਠੀਕ ਹੈ ਜੀ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਜੇ ਤੁਸੀਂ ਕਹੋਗੇ, ਆਪਾਂ ਤੁਹਾਨੂੰ ਦੁਪੱਟਾ ਲਗਾ ਕੇ ਦੇ ਦਾਂਗੇ। ਜੇ ਤੁਸੀਂ ਦੁਪੱਟਾ ਨਹੀਂ ਲੈਣਾ ਹੈਗਾ, ਤੁਹਾਡੇ ਕੋਲੇ ਘਰ ਪਏ ਨੇਗੇ, ਤਾਂ ਤੁਸੀਂ ਘਰੋਂ ਵੀ ਮੈਚ ਕਰ ਸਕਦੇ ਹੋਗੇ। ਤੇ ਕਿਸੇ ਵੀ ਭੈਣ ਨੇ ਵਿਆਹ ਸ਼ਾਦੀਆਂ ਲਈ ਸੂਟ ਰੈਡੀ ਕਰਵਾਉਣੇ ਨੇਗੇ, ਬ੍ਰਾਈਡਲ ਲਹਿੰਗੇ ਰੈਡੀ ਕਰਵਾਉਣੇ ਨੇ ਆਪਣੇ ਲਈ, ਹਨਾ, ਤਾਂ ਤੁਸੀਂ ਜ਼ਰੂਰ ਕਰਵਾ ਸਕਦੇ ਹੋਗੇ। ਤੇ ਤੁਸੀਂ ਮੈਨੂੰ ਕੋਈ ਵੀ ਡਿਜ਼ਾਈਨ ਹੈ ਜਿਹੜਾ ਭੇਜ ਕੇ ਸੇਮ ਸੂਟ ਰੈਡੀ ਕਰਵਾ ਲਓ, ਹਨਾ। ਕੋਈ ਵੀ ਤੁਹਾਡੇ ਫੰਕਸ਼ਨ ਆ, ਪਾਰਟੀ ਵੇਅਰ ਸੂਟ ਰੈਡੀ ਕਰਵਾਉਣੇ ਕਿਸੇ ਵੀ ਤਰ੍ਹਾਂ ਦੇ, ਹਨਾ। ਭੈਣਾਂ ਦੇ ਹੁਣ ਕੰਮ ਤੇ ਸੂਟ ਵਰਕ ਤੇ ਚੱਲ ਰਹੇ ਨੇਗੇ ਸੂਟ, ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਸੂਟ ਸਾਰੇ ਆਪਾਂ, ਵਰਕ ਹੋ ਕੇ ਆ ਜਾਣਗੇ, ਕੱਲ੍ਹ ਨੂੰ ਦਿਖਾਵਾਂਗੇ, ਫਿਰ ਤੁਸੀਂ ਦੇਖਿਓ, ਉਹਦੇ ਵਿੱਚੋਂ ਵੀ ਤੁਸੀਂ ਜਿਹੜਾ ਡਿਜ਼ਾਈਨ ਆ ਦੇ ਸਕਦੇ ਹੋਗੇ, ਠੀਕ ਹੈ ਜੀ। ਉਮੀਦ ਕਰਦੇ ਹਾਂ ਅੱਜ ਵਾਲੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜਰੂਰ ਦੱਸਿਓ, ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰਿਓ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਕੱਲ੍ਹ ਨੂੰ। ਤੇ ਜਿਹੜਾ ਆਪਣਾ ਵਲੌਗ ਹੈਗਾ ਇਸੇ ਚੈਨਲ ਤੇ ਪਾਉਂਦੇ ਆ ਮਾਰਨਿੰਗ ਟਾਈਮ ਛੇ ਤੋਂ ਸੱਤ ਦੇ ਵਿੱਚ ਵਿੱਚ, ਠੀਕ ਹੈ ਜੀ। ਜਰੂਰ ਦੇਖਿਆ ਕਰੋ। ਬਹੁਤ ਵਧੀਆ ਸਪੋਰਟ ਮਿਲ ਰਹੀ ਹੈ, ਬਹੁਤ ਸੋਹਣੇ ਸੋਹਣੇ ਕਮੈਂਟ ਆ ਰਹੇ ਨੇਗੇ। Thank you ਤੁਹਾਡਾ, ਹਨਾ। ਇਦਾਂ ਹੀ ਮੇਰੇ ਚੈਨਲ ਨੂੰ ਸਪੋਰਟ ਕਰਦੇ ਰਹੋ। ਤੇ ਜਿਹੜੇ ਮਤਲਬ ਆਰਡਰ ਨੇਗੇ, ਤੁਸੀਂ ਇਸੇ ਤਰ੍ਹਾਂ ਇਹ ਵੀਡੀਓ ਤੇ ਹੀ ਦੇਣੇ ਨੇਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।